ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ ਜਾਣੇ? ਉਮੀਦ ਕਰਦੇ ਹਾਂ ਬਿਲਕੁਲ ਠੀਕ ਠਾਕ ਹੋਵੋਗੇ। ਹਾਂਜੀ, ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਹੀ ਸੋਹਣਾ ਸਟੱਫ, ਬਹੁਤ ਹੀ ਸੋਹਣੇ ਸੂਟ ਨੇ ਅੱਜ ਵਾਲੇ। ਸੋਹਣਾ ਪ੍ਰਿੰਟ ਰਹਿਣ ਵਾਲਾ, ਸਾਰਿਆਂ ਦੇ ਬਜਟ ਦੇ ਵਿੱਚ ਨੇ ਸੂਟਸ। ਸਟੱਫ ਬਹੁਤ ਜ਼ਿਆਦਾ ਸੌਫਟ ਹੈ, ਡਿਜੀਟਲ ਪ੍ਰਿੰਟ ਰਹੇਗਾ, ਠੀਕ ਹੈ ਜੀ। ਐਂਡ ਇਸ ਦੇ ਵਿੱਚ ਨਾ ਜਿਹੜਾ ਇਸ ਤਰ੍ਹਾਂ ਦੇ ਨਾਲ ਸੈਲਫ ਬਣਿਆ ਹੋਇਆ, ਠੀਕ ਹੈ, ਹੋਪ ਕਿ ਤੁਸੀਂ ਦੇਖ ਪਾ ਰਹੇ ਹੋਵੋਗੇ। ਇਹ ਚੈੱਕ ਬਣਿਆ ਹੋਇਆ ਇਸ ਦੇ ਵਿੱਚ ਬਰੀਕ, ਐਂਡ ਉੱਪਰ ਹੈਗਾ ਸੈਲਫ ਦੇ ਵਿੱਚ ਚੈੱਕ ਹੈ, ਐਂਡ ਉੱਪਰ ਹੈਗੀ ਜਿਹੜੀ ਪ੍ਰਿੰਟਿੰਗ ਤੁਹਾਨੂੰ ਸ਼ੋ ਹੋਏਗੀ, ਠੀਕ ਹੈ। ਸ਼ੂਈ ਮੁਈ ਤਾਂ ਕੀ ਹੈ, ਇਹ ਜਾਰਜੱਟ ਦੇ ਵਿੱਚ ਡਿਜੀਟਲ ਪ੍ਰਿੰਟ ਹੈ ਐਂਡ ਸਟੱਫ ਬਹੁਤ ਸੌਫਟ ਰਹੇਗਾ। ਜਿੱਦਾਂ ਤੁਸੀਂ ਹਾਰਡ ਜਾਰਜੱਟ ਨੂੰ ਕਈਆਂ ਨੇ ਐਕਸਪੀਰੀਅੰਸ ਕੀਤਾ ਹੁੰਦਾ, ਤਾਂ ਜਦੋਂ ਸਾਡੇ ਤੋਂ ਪਰਚੇਸ ਕਰਦੇ ਸੇਮ ਕੁਐਸਚਨ ਹੁੰਦਾ, ਉਹ ਹੁੰਦੀ ਹੈ ਜੀ ਬਹੁਤ ਸਸਤੀ, ਜਿਹੜੀ ਤੁਹਾਨੂੰ ਤਿੰਨ ਚਾਰ ਸੌ ਰੁਪਏ ਤੱਕ ਦਾ ਸੂਟ ਹੈ ਤੁਹਾਨੂੰ ਆਮ ਮਾਰਕੀਟ ਦੇ ਵਿੱਚੋਂ ਮਿਲ ਜਾਂਦਾ, ਠੀਕ ਹੈ। ਤਾਂ ਆਪਣੇ ਕੋਲ ਵਧੀਆ ਕੁਆਲਿਟੀ ਦੀ ਹੈਗੀ ਹੈ ਜਿਹੜੀ ਜਾਰਜੱਟ ਆ, ਬਿਲਕੁਲ ਸੌਫਟ ਸਟੱਫ, ਜਿਨ੍ਹਾਂ ਨੂੰ ਮਤਲਬ ਫਲੋਇੰਗ ਸਟੱਫ ਪਸੰਦ ਹੁੰਦੇ ਆ ਉਹਨਾਂ ਦੇ ਲਈ ਨੇ, ਠੀਕ ਹੈ। ਤੁਸੀਂ ਕਿਸੇ ਵੀ ਮਤਲਬ ਕਿ ਥੋੜੇ ਬਹੁਤ ਫੰਕਸ਼ਨ ਤੇ ਪਾਉਣਾ, ਇਹਨੂੰ ਜਿੱਦਾਂ ਮਰਜ਼ੀ ਡਿਜ਼ਾਈਨ ਕਰਵਾ ਸਕਦੇ ਹੋ, ਬਜਟ ਫਰੈਂਡਲੀ ਕਰਕੇ, ਤੇ ਤੁਸੀਂ ਥੋੜੀ ਬਹੁਤ ਮਸ਼ੀਨ ਐਮਬ੍ਰੋਇਡਰੀ ਵੀ ਕਰਵਾ ਸਕਦੇ ਹੋ, ਹਨਾ, ਉਹਨੂੰ ਥੋੜਾ ਫੰਕਸ਼ਨਲ ਵੇਅਰ ਵੀ ਬਣਾ ਸਕਦੇ ਹੋ। ਜਿੱਦਾਂ ਕਿਸੇ ਬਰਥਡੇ ਪਾਰਟੀ ਤੇ ਜਾਣਾ, ਪਾਠ ਤੇ ਜਾਣਾ, ਤਾਂ ਚੀਜ਼ਾਂ ਥੋੜੀਆਂ ਜਿਹੀਆਂ ਸੋਹਣੀਆਂ ਲੱਗਦੀਆਂ ਯੂਜ਼ੁਅਲ ਤੁਹਾਡੇ ਕਾਟਨ ਦੇ ਸੂਟਸ ਦੇ ਨਾਲ, ਠੀਕ ਹੈ। ਹਾਂਜੀ, ਤਾਂ ਫਸਟ ਵਾਲਾ ਪ੍ਰਿੰਟ ਇਹ ਵਾਲਾ, ਜਿਹੜਾ ਵੀ ਕਲਰ ਪਸੰਦ ਆਉਂਦਾ ਸਕਰੀਨਸ਼ਾਟ ਲੈ ਕੇ ਜੋ ਨੰਬਰ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ ਜੀ ਉਸ ਦੇ ਉੱਪਰ ਕਰਦੇ ਜਾਣਾ ਤੁਸੀਂ WhatsApp message. ਹਾਂਜੀ, ਨੈਕਸਟ ਆਪਣਾ ਇਹ ਵਾਲਾ ਸੂਟ ਹੈ। ਸਟੱਫ ਆਪਾਂ ਤੁਹਾਨੂੰ ਦੱਸ ਦਿੱਤਾ ਸਾਰਿਆਂ ਦਾ ਸੇਮ ਹੀ ਸਟੱਫ ਰਹੇਗਾ, ਡਿਜੀਟਲ ਪ੍ਰਿੰਟ ਰਹਿਣਗੇ ਤੇ ਤੁਹਾਡੇ ਕਲਰ ਹੈਗੇ ਜਿਹੜੇ ਉਹ ਤੁਹਾਨੂੰ ਆਪਾਂ ਸ਼ੋਅ ਕਰਦੇ ਜਾਵਾਂਗੇ, ਪ੍ਰਿੰਟ ਐਂਡ ਕਲਰਸ। ਨੈਕਸਟ ਆਪਣਾ ਇਹ ਵਾਲਾ ਕਲਰ ਐਂਡ ਪ੍ਰਿੰਟ ਹੈ। ਹਲੋ ਜੀ, ਠੀਕ ਹੈ। ਕਿਸੇ ਵੀ ਕਲਰ ਦੇ ਨਾਲ ਤੁਸੀਂ ਇਹਨੂੰ ਡਿਜ਼ਾਈਨ ਕਰਵਾ ਸਕਦੇ ਹੋ, ਜਿਸ ਤਰ੍ਹਾਂ ਇਸ ਦੇ ਵਿੱਚ ਹੈਗਾ ਪਿਸਤਾ ਜਿਹਾ ਸ਼ੇਡ ਹੈ, ਬੇਬੀ ਪਿੰਕ ਹੈ, ਠੀਕ ਹੈ, ਲਾਈਟ ਜਿਹਾ ਲੈਮਨ ਸ਼ੇਡ ਹੈ, ਔਰ ਤੁਸੀਂ ਐਜ਼ it is we wear ਕਰ ਸਕਦੇ ਹੋ, ਟੋਟਲੀ ਡਿਪੈਂਡ ਕਰਦਾ ਤੁਹਾਡੀ ਚੋਇਸ ਤੇ ਜੀ। ਇਹ ਅੱਗੇ ਦੇ ਛੋਟਾ ਪ੍ਰਿੰਟ, ਇਹ ਆਪਣੇ ਕੋਲ ਇੱਕ ਨਾਲ ਦੇ ਤਿੰਨ ਤਿੰਨ ਸੂਟਸ ਅਵੇਲੇਬਲ ਹੈਗੇ ਨੇ। ਇਸ ਤਰ੍ਹਾਂ ਦੇ ਨਾਲ ਵੱਡਾ ਪ੍ਰਿੰਟ ਲੈਣਾ ਤੁਸੀਂ ਉਹਦੇ ਵਿੱਚੋਂ ਸਿਲੈਕਟ ਕਰ ਸਕਦੇ ਹੋ, ਛੋਟਾ ਪ੍ਰਿੰਟ ਲੈਣਾ ਤੁਸੀਂ ਇਦਾਂ ਦੇ ਸੂਟਸ ਲੈ ਸਕਦੇ ਹੋ। ਨੈਕਸਟ ਇਹ ਵਾਲਾ ਸੂਟ ਹੈ। ਕਲਰ ਦੇਖੋ ਕਿੰਨਾ ਜ਼ਿਆਦਾ ਪਿਆਰਾ, ਬਹੁਤ ਸੋਹਣਾ। ਐਂਡ ਸਾਰੇ ਜਿਹੜੇ ਪ੍ਰਿੰਟਸ ਨੇ ਨਾ ਉੱਪਰ ਕਲਰ ਲੱਗੇ ਹੋਏ ਨੇ ਪ੍ਰਿੰਟ ਦੇ ਵਿੱਚ, ਬਹੁਤ ਸੋਹਣੇ ਲੱਗ ਰਹੇ ਨੇ। ਫਲਾਰੀ ਪ੍ਰਿੰਟ ਮੀਡੀਅਮ ਦੇ ਵਿੱਚ, ਇਸ ਤਰ੍ਹਾਂ ਦੇ ਨਾਲ ਸਾਰਿਆਂ ਦੇ ਵਿੱਚ ਹੀ ਸੈਲਫ ਦੇ ਵਿੱਚ ਚੈੱਕ ਬਣਿਆ ਹੋਇਆ। ਨੈਕਸਟ ਇਹ ਵਾਲਾ ਸੂਟ ਹੈ।
ਹਾਂਜੀ, ਇਹ ਵਾਲੀ ਪ੍ਰਿੰਟਿੰਗ ਹੈ, ਠੀਕ ਹੈ। ਇਹ ਵੀ ਬਹੁਤ ਸੋਹਣਾ ਕਲਰ ਬਣਿਆ। ਹਾਂਜੀ, ਤੇ ਨੈਕਸਟ ਹੈਗਾ ਇਹ ਵਾਲਾ ਆਪਣੇ ਕੋਲੇ ਕਲਰ, ਬਹੁਤ ਹੀ ਪਿਆਰਾ ਕਲਰ ਹੈ। ਇਸ ਤਰ੍ਹਾਂ ਦੇ ਨਾਲ ਬਣਿਆ ਹੋਇਆ ਪ੍ਰਿੰਟ ਹੈ। ਪ੍ਰਿੰਟਿੰਗ ਦੇਖਣੀ ਹੈ ਤੁਸੀਂ, ਸਟੱਫ ਸਾਡੇ ਤੇ ਛੱਡ ਦੇਣਾ, ਸਟੱਫ ਵੱਲੋਂ ਬੇਫਿਕਰ ਹੋ ਕੇ ਤੁਸੀਂ ਪਰਚੇਜ਼ ਕਰ ਸਕਦੇ ਹੋ, ਠੀਕ ਹੈ। ਲਾਈਨਿੰਗ ਲੱਗ ਕੇ ਬਣੇਗਾ, ਇਹ ਤੁਹਾਨੂੰ ਕਲੀਅਰ ਕਰ ਦਿੰਨੇ ਆ। ਨੈਕਸਟ ਇਹ ਵਾਲਾ ਕਲਰ ਹੈ, ਲਾਈਟ ਸ਼ੇਡ ਚਾਹੁੰਦੇ ਹੋ, ਬਹੁਤ ਹੀ ਪਿਆਰਾ ਪ੍ਰਿੰਟ ਬਣਿਆ ਹੋਇਆ ਇਸ ਤਰ੍ਹਾਂ ਦੇ ਨਾਲ, ਬਹੁਤ ਸੋਹਣਾ ਲੱਗਦਾ ਹੈ ਇਦਾਂ ਦੇ ਸੂਟਸ ਵੇਅਰ ਕੀਤੇ ਹੋਏ। ਸੋਬਰ ਸਰਦਾਰੀ ਸੂਟਸ ਨੇ ਅੱਜ ਵਾਲੇ। ਜਿਹੜਾ ਆਪਾਂ ਤੁਹਾਨੂੰ ਪਹਿਲਾਂ ਛੋਟਾ ਪ੍ਰਿੰਟ ਦਿਖਾਇਆ ਸੀ, ਉਸ ਦੇ ਵਿੱਚ ਕਲਰ ਲਾਈਟ ਜਾਂ ਪਿਸਤਾ ਸ਼ੇਡ ਹੈ ਇਸ ਤਰ੍ਹਾਂ ਦੇ। ਬਹੁਤ ਸੋਹਣੀ ਪ੍ਰਿੰਟਿੰਗ ਬਣੀ ਹੋਈ ਹੈ। ਹਰ ਏਜ ਗਰੁੱਪ ਵਾਲਿਆਂ ਦੇ ਲਈ ਅੱਜ ਵਾਲੇ ਸੂਟਸ, ਜਿਹੜਾ ਵੀ ਕਲਰ ਤੁਹਾਨੂੰ ਆਪਣੇ ਅਕੋਰਡਿੰਗ ਸਹੀ ਲੱਗਦਾ ਤੁਸੀਂ ਲੈ ਸਕਦੇ ਹੋ। ਕਿਸੇ ਨੂੰ ਗਿਫਟ ਵੀ ਕਰਨਾ ਤਾਂ ਵੀ ਇਹ ਵਾਲੀਆਂ ਚੀਜ਼ਾਂ ਨੇ ਜਿਹੜੀਆਂ ਦੀ ਬੈਸਟ ਨੇ। ਹਾਂਜੀ, ਨੈਕਸਟ ਇਹ ਵਾਲਾ ਹੈਗਾ, ਲਾਈਟ ਪੀਚ ਕਲਰ ਦੇ ਉੱਪਰ ਹੈ, ਪਿੰਕ ਐਂਡ ਪਿਸਤਾ ਜਿਹੀ ਸ਼ੇਡ ਦੇ ਵਿੱਚ ਫਲਾਵਰਸ ਬਣੇ ਹੋਏ ਨੇ। ਹਾਂਜੀ, ਨੈਕਸਟ ਆਪਣਾ ਇਹ ਵਾਲਾ ਸੂਟ ਹੈ, ਇਸ ਤਰ੍ਹਾਂ ਦੇ ਨਾਲ ਪ੍ਰਿੰਟਿੰਗ ਹੈ ਇਸਦੀ। ਇਹ ਸਾਰੇ ਸੂਟਸ ਨੇ ਜਿਹੜੇ ਅੱਜ ਵਾਲੇ, ਸਾਰੇ ਹੀ ਆਲ ਓਵਰ ਸੂਟਸ ਨੇ, ਠੀਕ ਹੈ। ਇਹਨਾਂ ਨੂੰ ਤੁਸੀਂ ਜ਼ਿਆਦਾ ਆਪਣਾ ਮਨੀ ਨਹੀਂ ਵੀ ਸਪੈਂਡ ਕਰਨਾ ਚਾਹੁੰਦੇ ਐਮਬ੍ਰੋਇਡਰੀ ਵਗੈਰਾ ਤੇ, ਜਸਟ ਸੋਹਣੀਆਂ ਲੇਸਿਸ ਵਗੈਰਾ ਲਗਾ ਕੇ ਵੀ ਤੁਸੀਂ ਡਿਜ਼ਾਈਨ ਕਰਵਾ ਸਕਦੇ ਹੋ, ਠੀਕ ਹੈ ਜੀ। ਇਸ ਤਰ੍ਹਾਂ ਦੇ ਨਾਲ ਇਸ ਦੀ ਪ੍ਰਿੰਟਿੰਗ ਬਣੀ ਹੋਈ ਹੈ, ਲਾਈਟ ਫਰੋਜ਼ੀ ਸ਼ੇਡ ਹੈ, ਠੀਕ ਹੈ ਜੀ। ਫਿਰ ਅੱਜ ਆਪਾਂ ਤੁਹਾਨੂੰ ਬਾਰਾਂ ਤੇਰਾਂ ਦੇ ਕਰੀਬ ਹੈਗੇ ਆ ਜਿਹੜੇ ਪ੍ਰਿੰਟਸ ਐਂਡ ਕਲਰਸ ਦਿਖਾ ਦਿੱਤੇ ਨੇ। ਇਹਨਾਂ ਦੇ ਵਿੱਚੋਂ ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ ਤੁਸੀਂ ਸਕਰੀਨਸ਼ਾਟ ਲੈ ਕੇ ਜੋ ਨੰਬਰ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ ਜੀ ਉਸ ਦੇ ਉੱਪਰ ਕਰ ਦੇਣਾ ਹੈ WhatsApp message. ਤੁਹਾਡੀ ਜਿਹੜੀ ਬੁਕਿੰਗ ਹੈ ਉਹ ਪੇਮੈਂਟ ਤੋਂ ਬਾਅਦ ਹੀ ਕਨਫਰਮ ਹੋਏਗੀ। ਸੋ ਤੁਸੀਂ Google payment ਕਰਨੀ, ਉਸ ਤੋਂ ਬਾਅਦ ਤੁਹਾਡਾ ਆਰਡਰ ਕਨਫਰਮ ਹੋਏਗਾ ਤੇ ਸੂਟ ਹੈ ਜਿਹੜਾ ਤੁਹਾਡੇ ਘਰ ਤੱਕ ਪਹੁੰਚ ਜਾਣਾ ਹੁੰਦਾ, ਠੀਕ ਹੈ ਜੀ। ਫਿਰ ਫਿਰ ਮਿਲਾਂਗੇ ਆਪਾਂ ਸੋਹਣੇ ਸੋਹਣੇ ਸੂਟਾਂ ਦੀ ਇੱਕ ਨਵੀਂ ਵੀਡੀਓ ਦੇ ਨਾਲ। ਤਦ ਤੱਕ ਤੁਸੀਂ ਇਹਨਾਂ ਸੂਟਸ ਤੇ ਆਰਡਰ ਕਰੋ ਬੁੱਕ।